ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, California ਨੇ ਇੱਕ ਅ, ਨਵਾਂ ਜਿਹੜਾ ਲਾਅ ਆ ਉਹ ਲਿਆਂਦਾ ਆ ਆਪਣੀਆਂ ਵੈਕਸੀਨ ਸਕੇਡਿਊਲਸ ਆ ਉਸ ਨੂੰ ਜਿਹੜਾ ਉਹ ਲੈ ਕੇ। ਸੀਡੀਸੀ ਦਾ ਇਹ ਅ, ਆਪਾਂ ਸਵੇਰੇ ਖਬਰ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਪਹਿਲਾਂ ਰਹੇ ਡਾਇਰੈਕਟਰ ਆ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ ਤੇ ਇਹ ਉਹਨਾਂ ਨੇ ਦੱਸਿਆ ਸੀਗਾ ਵੀ ਜਲਦ ਹੀ ਵੈਕਸੀਨਸ ਨੂੰ ਅ, ਲੈ ਕੇ ਸੀਡੀਸੀ ਜਿਹੜੀਆਂ ਨਵੀਂ ਅ, ਅ, ਜਿਹੜੀ ਆ ਉਹ ਸਕੇਡਿਊਲ ਆ ਉਹ ਜਾਰੀ ਕਰੇਗਾ, ਜਿਸ ਦੇ ਵਿੱਚ ਬਹੁਤਾਤ ਸ਼ਾਇਦ ਜਿਹੜੀਆਂ ਵੈਕਸੀਨਸ ਆ ਉਹਨਾਂ ਨੂੰ ਅ, ਰੱਦ ਜਿਹੜਾ ਉਹ ਕੀਤਾ ਜਾ ਸਕਦਾ ਆ। ਪਰ ਗਵਰਨਰ ਅ, ਨਿਊਸਮ ਤੇ ਇੱਥੇ California ਦੇ ਜਿਹੜੇ ਲਾਅ ਮੇਕਰ ਆ ਉਹ ਕਹਿ ਰਹੇ ਆ ਵੀ ਨਹੀਂ, ਅ, ਜਿਹੜੇ ਵੈਸਟ ਕੋਸਟ ਦੇ ਉੱਤੇ ਸਾਰੇ ਦੇ ਸਾਰੇ ਸੂਬੇ ਆ ਉਹ ਯੂਨੀਫਾਈਡ ਤਰੀਕੇ ਦੇ ਨਾਲ ਮਿਲ ਕੇ ਆਪਣਾ ਜਿਹੜਾ ਵੈਕਸੀਨ ਅ, ਦਾ ਜਿਹੜਾ ਸਕੇਡਿਊਲ ਆ ਉਹ ਬਣਾਉਣਗੇ। ਸੋ ਵੈਸਟ ਕੋਸਟ ਸਟੇਟਸ ਨੇ ਯੂਨੀਫਾਈਡ ਵੈਕਸੀਨ ਰੈਕਮੈਂਡੇਸ਼ਨਸ ਜਿਹੜੀਆਂ ਆ ਉਹ ਜਾਰੀ ਜਿਹੜੀਆਂ ਉਹ ਕੀਤੀਆਂ। ਉਹ ਕਹਿੰਦੇ ਵੀ ਟਰੰਪ ਹੋਣਾ ਨੇ ਸੀਡੀਸੀ ਨੂੰ ਪੋਲਿਟਿਸਾਈਜ਼ ਕਰ ਦਿੱਤਾ ਆ ਤੇ ਹੁਣ ਜਿਹੜੀ ਫੈਡਰਲ ਗਾਈਡੈਂਸ ਆ ਉਸ ਤੋਂ ਪਰੇ ਹੁੰਦੇ ਹੋਏ ਆਪਣੀਆਂ ਜਿਹੜੀਆਂ ਸਟੇਟ ਗਾਈਡੈਂਸ ਆ ਇਸ ਨਵੇਂ ਲਾਅ ਦੇ ਤਹਿਤ ਉਸ ਨੂੰ ਜਿਹੜਾ ਉਹ ਬਣਾਉਣਗੇ। ਅ, ਗਵਰਨਰ ਗੈਵਿਨ ਨਿਊਸਮ ਨੇ ਜਿਹੜਾ ਏ ਬੀ ਇੱਕ ਸੌ ਚੁਤਾਲੀ ਅ, ਕਾਨੂੰਨ ਆ ਅ, ਉਸ ਉਸ ਨੂੰ ਜਿਹੜਾ ਹੁਣ ਸਾਈਨ ਕਰਕੇ ਬਿੱਲ ਨੂੰ ਲਾਅ ਦੇ ਵਿੱਚ ਅ, ਜਿਹੜਾ ਉਹ ਚੇਂਜ ਕਰ ਦਿੱਤਾ, ਜਿਸ ਦੇ ਨਾਲ ਹੁਣ California ਨੂੰ ਆਪਣਾ ਅਧਿਕਾਰ ਹੋਵੇਗਾ, ਅ, ਆਪਣਾ ਰਾਹ ਜਿਹੜਾ ਉਹ ਚੁਣਨਗੇ ਵੀ ਕਦੋਂ ਕਦੋਂ ਕਿਹੜੀ ਕਿਹੜੀ ਵੈਕਸੀਨ ਜਿਹੜੀ ਆ ਉਹ ਇੱਥੇ ਅ, ਲੱਗੇਗੀ। ਸੋ ਚਾਹੇ ਉਸ ਦੇ ਵਿੱਚ ਕੋਵਿਡ ਉੱਨੀ ਆ, ਫਲੂ ਦੀ ਆ, ਆਰ ਐਸ ਵੀ ਵੈਕਸੀਨਸ ਆ, ਉਹ ਇਸ ਦੇ ਵਿੱਚ ਜਿਹੜੀਆਂ ਉਹ ਦੱਸੀਆਂ ਜਾਣਗੀਆਂ। ਸੋ ਵੈਸਟ ਦੇ ਜਿਹੜੇ ਕੁਝ ਜਿਹੜੇ ਸਟੇਟਸ ਤੇ ਫੈਡਰਲ ਲੈਵਲ ਦੇ ਉੱਤੇ ਆਪਸ ਦੇ ਵਿੱਚ ਹੁਣ ਵੈਕਸੀਨ ਦਾ ਸਕੇਡਿਊਲ ਆ ਉਹ ਮੈਚ ਨਹੀਂ ਕਰੇਗਾ। ਵਾਸ਼ਿੰਗਟਨ ਸਟੇਟ ਤੇ ਓਰੇਗਨ ਹੈਲਥ ਅਥਾਰਟੀ ਉਹਨਾਂ ਦੇ ਵੀ ਅਧਿਕਾਰੀਆਂ ਨੇ ਕਿਹਾ ਆ ਵੀ ਵੈਕਸੀਨਸ ਕ੍ਰਿਟੀਕਲ ਨੇ ਅ, ਤੇ ਉਹ ਲੋਕਾਂ ਦੀ ਅ, ਜਾਨ ਜਿਹੜੀਆਂ ਉਹ ਬਚਾਉਂਦੀਆਂ ਆ ਤੇ ਆਲੇ ਦੁਆਲੇ ਦੀਆਂ ਜਾਨ ਵੀ ਜਿਹੜੀਆਂ ਉਹ ਬਚਾਉਂਦੀਆਂ ਆ। ਤੇ ਹਵਾਈ ਦੇ ਡਿਪਾਰਟਮੈਂਟ ਆਫ ਹੈਲਥ ਨੇ ਵੀ ਇਹੀ ਜਿਹੜੀ ਜਾਣਕਾਰੀ ਦਿੱਤੀ ਆ। ਸੋ ਇਹ ਚਾਰ ਸੂਬੇ ਆਪਣੇ ਪੱਧਰ ਦੇ ਉੱਤੇ ਫੈਡਰਲ ਸੀਡੀਸੀ ਤੋਂ ਵੱਖਰੇ ਹੁੰਦੇ ਹੋਏ ਅ, ਆਪਣੇ ਜਿਹੜੇ ਕਾਨੂੰਨ ਆ, ਆਪਣੇ ਜਿਹੜੇ ਵੈਕਸੀਨ ਸਕੇਡਿਊਲ ਆ ਉਹ ਲਾਇਆ ਕਰਨਗੇ।
ਜੀ।